ਕਬੀਰ ਜਾਗ੍ਰਿਤੀ ਸਭਾ ਰਜਿਸਟਰਡ ਅੰਮ੍ਰਿਤਸਰ ਵੱਡਾ ਹਰੀਪੁਰਾ ਵੱਲੋਂ ਸਤਿਗੁਰੂ ਕਬੀਰ ਜੀ ਦੇ ਛੇ ਸੌ ਛੱਬੀਵਾਂ ਪ੍ਰਕਾਸ਼ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਪ੍ਰਧਾਨ ਸ਼੍ਰੀ ਬੂਟਾ ਰਾਮ ਭਗਤ, ਪਰਮਜੀਤ ਬਤਰਾ, ਤਿਲਕ ਰਾਜ, ਕਿਸ਼ਨ ਬਾਬਾ, ਸ਼ਾਮ ਲਾਲ, ਵਰਦਾਨ, ਰੋਬਿਨ, ਬਿਰਜ ਰਾਜ, ਵਿਜੇ, ਸਤਿੰਦਰ, ਬੱਗਾ, ਰਮੇਸ਼, ਸੂਰਜ, ਅਸ਼ੋਕ, ਸੁਰਜੀਤ, ਰੋਸ਼ਨ ਲਾਲ, ਰਮਨ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ, ਸਾਰਿਆਂ ਨੂੰ ਵਧਾਈ। ਮੰਦਰ ਕਮੇਟੀ ਦੇ ਪ੍ਰਧਾਨ ਔਰ ਉਹਨਾਂ ਦੇ ਮੈਂਬਰ ਸਾਹਿਬਾਨ, ਮੇਰਾ ਵੀਰ ਬੂਟਾ ਰਾਮ ਜੀ, ਵੇਦ ਵੇਦ ਪ੍ਰਕਾਸ਼ ਜੀ, ਸਤਪਾਲ ਜੀ, ਸਾਰੇ ਹੀ ਮਾਨ ਦੇ ਸਤਿਕਾਰਯੋਗ ਨੇ। ਮੇਰੇ ਬੜਾ ਔਰ ਨੀਲੂ ਭਾਜੀ। ਅੱਜ ਅਸੀਂ ਵੱਡੇ ਹਰੀਪੁਰਾ ਕੇਂਦਰੀ ਭਗਤ ਕਬੀਰ ਜੀ ਦੇ ਮੰਦਿਰ ਦੇ ਵਿੱਚ ਆਏ ਹਾਂ ਔਰ ਸਾਰੀ ਇੱਥੇ ਪਰਮਾਤਮਾ ਸਰੂਪ ਸਾਧ ਸੰਗਤ ਬੈਠੀ, ਉਹਨਾਂ ਦੇ ਵੀ ਦਰਸ਼ਨ ਕੀਤੇ ਆ ਤੇ ਭਗਤ ਕਬੀਰ ਜੀ ਦੇ ਵੀ ਅਸੀਂ ਮੱਥਾ ਟੇਕਿਆ ਚਰਨਾਂ ਦੇ ਵਿੱਚ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੋ ਹੀ ਅਰਦਾਸ ਕੀਤੀ ਆ ਵੀ ਇਹੋ ਹੀ ਜਿਹੜਾ ਭਾਈਚਾਰਾ ਹੈਗਾ ਆ, ਇਹ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਜਿਵੇਂ ਅੱਜ ਛੇ ਸੌ ਛੱਬੀਵਾਂ ਜਨਮ ਦਿਹਾੜਾ ਮਨਾ ਰਹੇ ਨੇ, ਆਪਾਂ ਵਧਾਈ ਵੀ ਦਿੱਤੀ ਹੈ ਔਰ ਸਾਰਿਆਂ ਨਾਲ ਆ ਕੇ ਇੱਥੇ ਅਰਦਾਸ ਵੀ ਕੀਤੀ ਹੈ। ਇਸੇ ਤਰ੍ਹਾਂ ਜਿਹੜਾ ਭਾਈਚਾਰਾ ਇਹ ਹਮੇਸ਼ਾ ਹੀ ਇਕੱਠਾ ਰਵੇ ਔਰ ਸਾਡਾ ਫਰਜ਼ ਬਣਦਾ ਆ ਵੀ ਅਸੀਂ ਕਬੀਰ ਜੀ ਦੇ ਜਿਹੜੇ ਪੂਰਨਿਆਂ ਤੇ ਅਸੀਂ ਚੱਲੀਏ, ਉਹਨਾਂ ਦੇ ਜਿਹੜੇ ਸੰਦੇਸ਼ ਆ, ਉਹਨਾਂ ਦੀ ਜਿਹੜੀ ਸਿੱਖਿਆ ਆ, ਉਹ ਅਸੀਂ ਜਿਹੜੀ ਆ ਸਾਰੇ ਸਮਾਜ ਦੇ ਵਿੱਚ ਲੈ ਕੇ ਜਾਈਏ ਤਾਂ ਕਿ ਜੋ ਅਸੀਂ ਸਮਾਜ ਦੀ ਸੇਵਾ ਕਰ ਸਕੀਏ।
ਮੈਂ ਬੂਟਾ ਰਾਮ, ਪ੍ਰਧਾਨ ਕਬੀਰ ਕੇਂਦਰ ਕਬੀਰ ਮੰਦਰ, ਗਲੀ ਨੰਬਰ ਛੇ ਬਟਾ ਸਤਾਰਾਂ।
ਵੱਡਾ ਹਰੀਪੁਰ ਅੰਮ੍ਰਿਤਸਰ ਤੋਂ ਅੱਜ ਛੇ ਸੌ ਛੱਬੀਵਾਂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਮਨਾ ਰਹੇ ਹਾਂ। ਇਸ ਤੋਂ ਜਿਹੜਾ ਕੱਲ੍ਹ ਬੀਤ ਗਿਆ, ਅਸੀਂ ਕਬੀਰ ਸਾਹਿਬ ਜੀ ਦੀ ਸ਼ੋਭਾ ਯਾਤਰਾ ਜੋ ਕਿ ਛੋਟੇ ਹਰੀਪੁਰੇ ਤੋਂ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਕੱਢੀ ਸੀਗੀ ਔਰ ਉਹਦੀ ਸਮਾਪਤੀ ਜਿਹੜੀ ਹੈ ਕੇਂਦਰ ਕਬੀਰ ਮੰਦਿਰ ਵਿੱਚ ਕੀਤੀ ਗਈ ਸੀ। ਅੱਜ ਅਸੀਂ ਕਬੀਰ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਔਰ ਪੂਰੀ ਸਾਧ ਸੰਗਤ ਕਿੰਨਾ ਵਿਸ਼ਾਲ ਇਕੱਠ ਆ। ਇਹਨਾਂ ਦੇ ਬਹੁਤ ਖੁਸ਼ੀ ਹੈ ਮਨ ਦੇ ਵਿੱਚ ਕਿ ਕਬੀਰ ਸਾਹਿਬ ਜੀ ਦੇ ਬਾਣੀ ਵੀ ਪੜ੍ਹੀ ਆ ਤੇ ਔਰ ਹੁਣ ਅਸੀਂ ਲੰਗਰ, ਇਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਜਿਹੜਾ ਉਹ ਤਿਆਰ ਕੀਤਾ, ਉਹ ਸੰਗਤ ਨੂੰ ਛਕਾਉਣਾ।
ਕਬੀਰ ਧੰਨ ਕਬੀਰ ਜੀ। ਮੈਂ ਸਭ ਤੋਂ ਪਹਿਲਾਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਪੂਰੇ ਹੀ ਸੰਸਾਰ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਅੱਜ ਅਸੀਂ ਕੇਂਦਰੀ ਕਬੀਰ ਮੰਦਿਰ ਵਿੱਚ ਕਬੀਰ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਉਹਦੇ ਵਿੱਚ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਵੀਰ ਪਰਮਜੀਤ ਬੱਤਰਾ ਜੀ ਪਹੁੰਚੇ ਨੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਕੇਂਦਰੀ ਕਬੀਰ ਮੰਦਿਰ ਦੀ ਜਿਹੜਾ ਨਿਰਮਾਣ ਹੈ, ਇਹਦੇ ਜਿਹੜੇ ਪੂਰਾ ਇੱਥੇ ਲੈਂਟਰ ਪੈਣ ਵਾਲਾ, ਟੀਨਾਂ ਦੀ ਛੱਤ ਹੈ, ਜੋ ਕਿ ਗਰਮੀਆਂ ਦੇ ਕਾਰਨ ਪੂਰੀ ਤਪਦੀ ਹੈ, ਉਹ 'ਚ ਉਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ ਕਿ ਸਾਨੂੰ ਪੰਜਾਹ ਲੱਖ ਰੁਪਏ ਦਾ ਪਾਸ ਕਰਵਾ ਕੇ ਦੇਣਗੇ ਤੇ ਕੇਂਦਰੀ ਕਬੀਰ ਮੰਦਿਰ ਦੀ ਦੁਬਾਰਾ ਨਿਰਮਾਣ ਸ਼ੁਰੂ ਹੋਏਗਾ। ਜੈ ਕਬੀਰ, ਧੰਨ।
ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੇ ਉੱਤੇ ਅੱਜ ਕੇਂਦਰੀ ਕਬੀਰ ਮੰਦਰ ਵਿੱਚ ਅੱਜ ਜਿਹੜਾ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ, ਤੇ ਪਰਮਜੀਤ ਬੱਤਰਾ ਜੀ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਕਬੀਰ ਮੰਦਰ ਵਾਸਤੇ ਜਿਹੜੀ ਸੇਵਾ ਚੁੱਕੀ ਹੈ ਤੇ ਸੇਵਾ ਆਖਿਆ ਉਹ ਪੂਰੀ ਕਰਨਗੇ। ਸਾਨੂੰ ਅੱਗੇ ਵੀ ਇਹਨਾਂ ਨਾਲ ਬੜਾ ਮਾਣ ਮਿਲਦਾ ਤੇ ਗਾਂਹ ਵੀ ਸਾਡੇ ਨਾਲ ਇਹਨਾਂ ਦਾ ਪੂਰਾ ਸਹਿਯੋਗ, ਸਾਡਾ ਵੀ ਇਹਨਾਂ ਨਾਲ ਹਮੇਸ਼ਾ ਸਹਿਯੋਗ ਰਹਿੰਦਾ ਤੇ ਇਹਨਾਂ ਦਾ ਸਾਡੇ ਨਾਲ ਸਹਿਯੋਗ ਰਹਿੰਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।